ਜਦੋਂ ਮੰਨੂਗਾ ਤੇ ਪਤਾ ਲੱਗੂ ਮੇਰੇ ਵੀਰੋ ਵੀ ਦੁੱਲਾ ਬੱਗੇ ਪਿੰਡ ਵਾਲਾ ਨੰਬਰ ਲੈ ਕੇ ਵਾਪਸ ਗਿਆ ਆਪਣੀ ਟੀਮ ਲਈ।
ਕਰਨਾ ਕੋਸ਼ਿਸ਼ ਨੌ ਤਕੜੇ ਜੱਫਾ ਲਾਉਂਦਾ ਤੇ ਹੱਥ ਉਹ ਬੱਲੇ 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 ਬੱਲੇ, ਯਾਦਾ ਤੇ ਬੁਲਟ, ਯਾਦਾ ਤੇ ਬੁਲਟ, ਯਾਦਾ ਤੇ ਬੁਲਟ।
ਫੋਰ ਫੋਰ ਇਹ ਫੋਰ।
ਇਹਦਾ ਫਿਰੇ ਜਾਫੀਆਂ ਅੱਗੇ ਇਹ ਦੁੱਲਾ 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 ਦੁੱਲਾ।
ਲੋ ਵੀ ਦੋਸਤੋ, ਆਹ ਵਾਲਾ ਜਿਹੜਾ best match ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ, mehraj Bathinda ਏਰੀਆ ਦਾ ਵੱਡਾ ਪਿੰਡ, ਜਿੱਥੇ ਕਿ 9 ਜਨਵਰੀ 2024 ਨੂੰ ਇਹ ਟੂਰਨਾਮੈਂਟ ਕਰਵਾਇਆ ਗਿਆ। ਇੱਕ ਪਾਸੇ surkhpur ਦੀ ਟੀਮ ਹੈ, ਦੂਸਰੇ ਪਾਸੇ khiranwali ਦੀ ਟੀਮ ਹੈ। ਆਲ ਓਪਨ ਟੂਰਨਾਮੈਂਟ ਹੈ ਜਿਹਦੇ ਵਿੱਚ ਇਹ ਮੈਚ ਹੋਇਆ। ਦਰਸ਼ਕਾਂ ਨੇ ਬਹੁਤ ਹੀ ਇੰਜੋਏ ਕੀਤਾ ਇਸ ਮੈਚ ਨੂੰ। ਇਸ ਮੈਚ ਨੂੰ ਤੁਸੀਂ ਵੀ ਦੇਖੋ। ਵਧੀਆ ਲੱਗਣ ਦੀ ਹਾਲਤ ਦੇ ਵਿੱਚ ਲਾਈਕ ਵਾਲਾ ਜਿਹੜਾ ਬਟਨ ਹੈ ਉਹਨੂੰ ਕਲਿੱਕ ਕਰਨਾ ਨਹੀਂ ਭੁੱਲਣਾ। ਉਹ ਖਿਡਾਰੀ ਜਿਹੜਾ ਤੁਹਾਨੂੰ ਖੇਡਦਾ ਵਧੀਆ ਲੱਗੇ ਉਹਦਾ ਨਾਮ ਵੀ ਕਮੈਂਟ ਬਾਕਸ 'ਚ ਲਿਖਣਾ ਜ਼ਰੂਰ ਹੈ। ਇੰਜੋਏ ਕਰੋ ਇਸ ਮੈਚ ਨੂੰ।
ਗਰਾਊਂਡ ਨੂੰ ਕਲੀਅਰ ਕਰ ਦਈਏ ਜੀ, ਬੜੀ ਮਿਹਰਬਾਨੀ ਹੋਊਗੀ, ਗਰਾਊਂਡ ਨੂੰ ਕਲੀਅਰ ਕਰ ਦਿਓ, ਬੜੀ ਮਿਹਰਬਾਨੀ।
ਉਧਰ ਕਿਵੇਂ ਪਿੰਦਰ ਬੂਰੀਆ ਆ ਗਿਆ।
ਆ ਬੂਰੀਆ ਸ਼ੀਸ਼ਰ ਵਾਲਾ ਪਹਿਲੀ kabaddi 5000 ਦੀ ਪਾ ਕੇ surkhpur ਦੇ ਲਈ ਨੰਬਰ ਦਾ ਵਾਧਾ ਕਰ ਗਿਆ। ਲੈ ਵੀ ਨੌਜਵਾਨਾ, ਆ ਸਾਂਭ 500 ਰੁਪਇਆ ਤੇਰੇ ਲਈ ਜਤਿੰਦਰ mehraj ਵੱਲੋਂ, ਇਹ ਮਾਂ ਦੇ ਗੱਫੇ ਆਏ ਆ। ਸਾਂਭ ਜਰਾ ਗੱਭਰੂਆ। ਆਓ ਅਗਲੀ kabaddi ਕੌਣ ਪਾਵੇਗਾ? ਅਗਲੀ kabaddi khiranwali ਦੀ ਟੀਮ ਵੱਲੋਂ ਹਰਮਨ ਬੁਲਟ ਦੀ ਮੇਰੇ ਵੀਰੋ, ਦਾਰੇ ਕੈਨੇਡਾ ਵੱਲੋਂ ਤੇ ਜਤਿੰਦਰ mehraj ਵੱਲੋਂ ਭੂਰੀਏ ਦੇ ਲਈ ਵੱਡੇ ਮਾਨ ਸਨਮਾਨ ਆਏ ਆ। ਤਹਿ ਦਿਲ ਤੋਂ ਧੰਨਵਾਦ, ਬੜੀ ਮਿਹਰਬਾਨੀ। ਆਓ ਸਾਹਮਣੇ ਬੱਗੇ ਪਿੰਡ ਵਾਲਾ ਦੁੱਲਾ।
ਆਓ ਸਾਹਮਣੇ ਕਹਿੰਦੇ ਦੁੱਲਾ ਮੇਰੇ ਮਿੱਤਰੋ kabaddi ਪਾ ਰਿਹਾ ਹੈ।
5000 ਦੀ
ਜਿਵੇਂ ਸ਼ਕਤੀਮਾਨ ਬੜੇ ਲੋਕਾਂ ਨੂੰ ਲਾਈਟ ਦਾ ਚਾਅ ਹੁੰਦਾ ਸੀ, ਕਹਿੰਦਾ ਲਾਈਟ ਆ ਗਈ ਓਏ, ਮੁੰਡੇ ਕਹਿੰਦੇ ਦੁੱਲਾ ਆ ਗਿਆ ਓਏ। ਆਓ ਦੁੱਲੇ ਦਾ ਕਹਿੰਦੇ ਚਾਅ ਹੈ, ਇਹ ਕਹਿੰਦੇ ਦੁੱਲਾ। ਆਓ ਬੱਗਿਆਂ ਵਾਲਾ kabaddi ਪਾਉਣ ਦੇ ਲਈ ਵਧਿਆ ਮੇਰੇ ਮਿੱਤਰੋ। ਇਹ ਪਰ ਕਹਿੰਦੇ ਚਾਰੇ ਪਿਆਰ ਨੇ, ਉਹ ਪੱਟਾਂ ਵੇ ਥਾਪੀਆਂ ਵੱਜਦੀਆਂ ਕਿ ਵਿੱਚ ਜ਼ਿਲ੍ਹੇ ਜਲੰਧਰ ਦੇ ਉਹ ਜੱਟ ਨੇ ਜਨਮ ਲਿਆ ਪਿੰਡ ਬੱਗੇ, ਮੱਚਦਾ ਗਿਆਰ kabaddi ਦਾ ਵੇਲਦਾ ਫਿਰੇ ਜਾਫੀਆਂ ਅੱਗੇ। ਇਹ ਦੁੱਲਾ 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 ਦੁੱਲਾ।
ਦੁੱਲਾ ਤੇ ਯਾਦਾ, ਦੁੱਲਾ ਤੇ ਯਾਦਾ ਮੇਰੇ ਵੀਰੋ, ਨੰਬਰ ਯਾਦੇ ਦੇ ਹਿੱਸੇ ਜਾ ਜੁੜਿਆ ਕਿਉਂਕਿ ਪੈਰ ਬਾਹਰ ਹੋਇਆ। 5000 ਰੁਪਇਆ ਸਰਦਾਰ ਹਰਚਰਨ ਸਿੰਘ ਜੀ ਪਟੈਟੋ ਫਾਰਮ ਵਾਲੇ ਕਹਿੰਦੇ ਵੀ ਆਹ ਸਾਹਮ ਨੌਜਵਾਨ ਹੈ, 5000 ਹੈ ਤੇ ਨਾਲ 100 ਵੀ ਦਿੱਤਾ, ਕਹਿੰਦੇ ਸ਼ਗਨਾਂ ਵਾਲੀ ਗੱਲ ਕਰਨੀ ਹੈ। ਲੈ ਵੀ ਚੀਨਿਆ ਥੋੜਾ ਗਰਾਊਂਡ ਨੂੰ ਕਲੀਅਰ ਕਰ ਦਈਏ, ਬੜੀ ਮਿਹਰਬਾਨੀ ਹੋਊਗੀ। ਇੱਕ ਪਾਸੇ
ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ, ਉਹ ਰਿੰਕੂ ਖਰੇਟੀ, ਪਰ ਨੰਬਰ ਕਹਿੰਦੇ ਰੇਡਰ ਦਾ। ਉਹ ਵੱਡੇ ਬਾਈ ਖੀਰਾਂ ਵਾਲੀਆ, ਓਏ ਦੁੱਗ ਦੁੱਗ ਆ ਗਿਆ।
ਖੀਰਾਂ ਵਾਲੀਆਂ ਬੁਲਟ ਮੇਰੇ ਵੀਰੋ ਖੇਡ ਮੈਦਾਨ ਅੰਦਰ kabaddi ਪਾਉਣ ਦੇ ਲਈ ਆ ਗਿਆ। ਇਹ ਹੈ ਖੀਰਾਂ ਵਾਲੀਆਂ ਬੁਲਟ, ਹਰਮਨ ਬੁਲਟ। ਆਓ ਸਾਹਮਣੇ ਚਾਰ ਨੇ, ਇੱਕ ਪਾਸੇ surkhpur ਦੀ ਟੀਮ ਖੇਡਦੀ, ਦੂਜੇ ਪਾਸੇ ਖੀਰਾਂ ਵਾਲੀ। ਜਿਵੇਂ ਕਹਿੰਦੇ ਇੱਥੋਂ ਰਾਮਪੁਰਾ ਤਾਂ ਬਾਹਲੀ ਦੂਰ ਹੈ, ਇੰਨੀ ਦੂਰੀ ਵੀ ਨਹੀਂ ਇਹਨਾਂ ਦੇ ਪਿੰਡ ਦੀ ਮੇਰੇ ਵੀਰੋ, ਲਾਗੇ ਲਾਗੇ ਪਿੰਡ ਨੇ ਖੀਰਾਂ ਵਾਲੀ ਤੇ ਨਾਲ surkhpur। 5000 ਦੀ ਦੂਜੀ kabaddi ਆ ਭੂਰੀਆ ਸ਼ੀਸ਼ਰ ਵਾਲਾ ਮੇਰੇ ਮਿੱਤਰੋ, ਮਨਜੀਤ ਧਾਲੀਵਾਲ, ਮਨਜਿੰਦਰ ਪਿਰਕ, ਰਮਨਾ ਜਲਾਲ, ਲੱਡੂ ਹੁੰਦਲ ਹੋਣਾ ਵੱਲੋਂ 5000 ਲੱਗਿਆ ਹੋਇਆ। ਜੇ ਜੱਫਾ ਲੱਗ ਗਿਆ ਤੇ 5000 ਰੁਪਇਆ ਜਾਫੀ ਦੇ ਲਈ ਮੇਰੇ ਵੀਰੋ, ਇਸ ਨੌਜਵਾਨ ਦੇ ਲਈ ਬਹੁਤ ਬਹੁਤ ਧੰਨਵਾਦ। ਆ ਜਾਫੀ ਦਾ ਨਾਂ ਦੱਸਿਓ ਜੀ। ਯਾਮੇ ਨੇ ਜੱਫਾ ਲਾ ਕੇ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ। ਅਮਰੀਕ ਚੱਕ ਮਾਈਕ ਨੌਜਵਾਨ।
ਉਧਰ ਕਹਿੰਦੇ ਵੀ ਬੇਅੰਤੋਂ ਦੀ ਵੀਰ ਨੇ ਮੱਲੂ ਵਾਲੇ ਪਿੰਡ ਦੀ ਕਹਿੰਦੇ ਗੱਲ ਚੱਲਦੀ ਹੈ। ਵੱਡੇ ਪਿਆਰ ਵੱਡੇ ਸਤਿਕਾਰ, ਇਹ ਕਹਿੰਦੇ ਜੋਧੇ ਬਾਈ ਦਾ ਵੀਰ ਸੁੱਖਾ ਬਾਈ ਹੈ। ਵੱਡੇ ਭਰਾ ਨੇ ਸਾਡੇ, ਵੱਡੇ ਪਿਆਰ ਵੱਡੇ ਸਤਿਕਾਰ, ਉਹ ਵੱਡੀਆਂ ਦੁਆਵਾਂ ਨੇ ਭਰਾਵਾਂ ਦੇ ਲਈ। ਸੁੱਖਾ ਬਾਈ ਆਇਆ ਹੋਇਆ ਹੈ, ਇਹ ਵੀ ਸੁੱਖੇ ਧੰਨਵਾਦ ਹੈ, ਧੰਨਵਾਦ ਆ ਵੱਡੇ ਵੀਰ ਦਾ, ਵੱਡੇ ਪਿਆਰ ਪਹੁੰਚਦੇ ਕੀਤੇ। ਔਰ ਰੁਪਿੰਦਰ ਬਾਈ ਆ ਝੋਟਾ ਵੀ ਮਸਾਂ ਹੀ ਸੱਦਿਆ।
ਆ ਕਹਿੰਦੇ ਸਾਹਮਣੇ ਅਰਸ਼ ਚੋਲਾ ਤੇ ਦੁੱਲਾ, ਦੁੱਲਾ ਤੇ ਅਰਸ਼। ਆਓ ਸਾਹਮਣੇ ਬੱਗੇ ਪਿੰਡ ਵਾਲਾ ਦੁੱਲਾ ਅੱਜ ਗਾਂਧਰਾ ਵਾਲੇ ਪੰਮੇ ਦੇ ਪਰਿਵਾਰ ਦਾ 21,000 ਦੀ ਨਗਦ ਰਾਸ਼ੀ ਦੇ ਨਾਲ ਮਾਨ ਸਨਮਾਨ ਜਿਹੜਾ ਕੀਤਾ ਜਾਣਾ। ਲੈ ਵੀ ਬਾਈ ਆਹ 5000 ਰੁਪਇਆ ਗਿਣ ਲਈ ਜਰਾ। ਆਓ ਸਾਹਮਣੇ ਅਗਲੀ kabaddi ਰਿੰਕੂ ਖਰੇਟੀ ਦੀ ਮੇਰੇ ਮਿੱਤਰੋ। ਇਸ ਵੇਲੇ ਜਤਿੰਦਰ ਪ੍ਰਧਾਨ ਵੱਲੋਂ ਦੁੱਲੇ ਦੇ ਲਈ 500 ਦਾ ਮਾਨ ਸਨਮਾਨ ਪੁੱਜਿਆ। ਇੱਕ ਪਾਸੇ ਮੁੰਡਾ ਧਰਦਾ ਧੌਣ ਤੇ ਹੱਥ ਕਰਾਊ ਧੰਨ ਧੰਨ ਮੇਰੇ ਮਿੱਤਰੋ, ਪਰ ਦੂਜੇ ਪਾਸੇ ਖਰੇਟੀ, ਖਰੇਟੀ ਨੰਬਰ surkhpur ਦੇ ਲਈ ਜੋੜ ਗਿਆ। ਹਰਮਨ ਬੁਲਟ ਅਗਲੀ kabaddi ਪਾ ਰਿਹਾ। ਹਰਮਨ ਬੁਲਟ ਮੇਰੇ ਵੀਰੋ।
ਉਧਰ ਸੁੱਖਾ ਬਾਈ ਵੱਡੇ ਪਿਆਰ ਵੱਡੇ ਭਰਾ ਨੇ ਪਹੁੰਚਦੇ ਕੀਤੇ ਆ, ਵੱਡੇ ਪਿਆਰ ਤੇ ਵੱਡੇ ਸਤਿਕਾਰ। ਸਾਰੇ 1000 ਕਹਿੰਦਾ ਜਿਹੜੇ ਮਰਜ਼ੀ ਰੇਡਰ ਦੇ ਲਾਵੇ, ਪਰ ਆਪਾਂ ਦੋਵੇਂ ਇੱਕੋ ਜਿਹੇ ਰੱਖਣੇ ਆ। ਦੋਵਾਂ ਟੀਮਾਂ ਦੇ ਦੋਨਾਂ ਰੇਡਰਾਂ ਦੇ ਲਈ 5-500 ਹੋਵੇਗਾ। ਇਹ ਸੁੱਖੇ ਬਾਈ ਵੱਲੋਂ ਹੈ ਵੱਡਾ ਪਿਆਰ ਵੱਡਾ ਸਤਿਕਾਰ, ਦਿਲੋਂ ਧੰਨਵਾਦ ਆ ਵੱਡੇ ਵੀਰ ਦਾ। ਆਓ ਸਾਹਮਣੇ 500 ਬੁਲਟ ਤੇਰੇ ਤੈਨੂੰ ਦੇ ਦੇਣਾ ਤੇ 500 ਬੁਰੀਏ ਨੂੰ ਦੇ ਦੇਣਾ, ਕਿਉਂਕਿ ਦੋਨੇ ਟੀਮਾਂ ਸਾਨੂੰ ਇੱਕੋ ਜਿਹੀਆਂ ਨੇ। ਔਰ ਰੇਡ ਕਹਿੰਦੇ ਬੁਰੀਏ ਦੀ ਪੈਂਦੀ ਆ ਮੇਰੇ ਮਿੱਤਰੋ, ਉਹ ਕੱਬੀ ਖਾਣ ਜੋ ਹੋਵੇ ਕੀਤੇ ਬੜੀ ਬੜੀ ਟੇਢੇ ਹੱਥ ਕਦੇ ਪਾਰ ਤਰੀਕ ਗੁੱਟਾਂ ਨੂੰ।
ਲਓ ਸਾਹਮਣੇ ਇਸ ਵੇਲੇ ਭੂਰੀਏ ਦੀ ਤੀਜੀ ਰੇਡ ਮੇਰੇ ਵੀਰੋ, ਸੌਰੀ ਇਸ ਵੇਲੇ ਪਹਿਲਾਂ ਤੇ 5000 ਵਾਲਾ ਜੱਫਾ ਖਾ ਬੈਠਾ ਸੀਗਾ, ਪਰ ਵੇਖਦਾ ਵੀ ਭੂਰੀਆ ਸ਼ੀਸ਼ਰ। 70 ਕਿਲੋ ਦੇ ਫਾਈਨਲ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ। 70 ਕਿਲੋ ਦੇ ਫਾਈਨਲ ਦੀਆਂ ਟੀਮਾਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆਉਣ। ਆਓ ਪੱਕੇ ਪਿੰਡ ਵਾਲਾ ਦੁੱਲਾ ਇਸ ਵੇਲੇ ਖੇਡ ਮੈਦਾਨ ਅੰਦਰ mehraj ਦੇ ਕਬੱਡੀ ਕੱਪ ਤੇ ਪੁੱਜਾ ਹੋਇਆ। ਚੋਲੇ ਵਾਲਾ ਅਰਸ਼ ਅੱਜ ਪਹਿਲਾ ਮੈਚ ਖੇਡ ਰਿਹਾ। ਇੱਕ ਪਾਸੇ ਯਾਦਾ ਹੈ, ਨਾਲ ਗੋਲੀ ਹੋਣੀ surkhpur ਦੀ ਟੀਮ ਖੇਡਦੀ ਮੇਰੇ ਵੀਰੋ। ਦੁੱਲੇ ਦੀ ਪਈ ਹੋਈ ਰੇਡ, ਹੁਣ ਚਾਰਾਂ ਦੇ ਵਿੱਚੋਂ ਕਿਹਦੇ ਨਾਲ ਮੁਕਾਬਲਾ ਹੋਣਾ, ਗੱਲ ਸਮਝ ਨਹੀਂ। ਇੱਕ ਪਾਸੇ ਕਹਿੰਦੇ ਯਾਦਾ, ਦੂਜੇ ਪਾਸੇ ਦੁੱਲਾ, ਦੁੱਲਾ ਤੇ ਯਾਦਾ, ਟੱਕਰ ਵੱਡੀ ਹੈ, ਮਹਿੰਗੀ ਟੱਕਰ ਹੈ, mehraj ਦੀ ਧਰਤੀ ਹੈ। ਖੋਸਿਆਂ ਵਾਲਾ ਚੱਕ ਮਾਈਕ ਫਿਰ ਕਰ ਗੱਲ।
ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ। ਐਂ ਲੱਗਦਾ ਜਿਵੇਂ ਮੈਚ ਸਵਿਮਿੰਗ ਪੂਲ 'ਚ ਚੱਲਦਾ ਹੁੰਦਾ ਹੈ, ਤਿਲਕ ਤਿਲਕ ਕੇ ਜਾਂਦੇ ਆ। ਅਗਲੀ kabaddi ਕਹਿੰਦੇ ਰਿੰਕੂ ਖਰੰਟੀ ਪਾ ਰਿਹਾ। ਉਹ ਸ਼ੁਕਰ ਆ ਰੱਬ ਦਾ, ਸਾਡੇ ਵਾਲੇ ਦੇ ਚਿਹਰੇ ਤੇ ਵੀ ਹਾਸਾ ਆਇਆ। ਰਮਣਿਆ, ਉਹ ਸ਼ੁਕਰ ਆ ਰੱਬ ਦਾ, ਆ ਝੋਟੇ ਦੇ ਬੁੱਲਾਂ ਤੇ ਵੀ ਹਾਸਾ ਆਇਆ। ਬੜਾ ਫਿਕਰ ਕਰਦਾ, ਕਹਿੰਦਾ ਜੇ ਪਿੰਡ ਮੇਲਾ ਮਾੜਾ ਹੋ ਗਿਆ ਉਹ ਪਿੱਠ ਲੱਗ ਜਾਣੀ ਆ, ਪਰ ਜੋੜਿਆ ਜਿਉਂਦਾ ਰਹਿ ਝੋਟਿਆ। ਰਮਣਾ ਵੀ ਖੁਸ਼ ਹੈ, ਪਿੰਡ ਖੁਸ਼ ਹੋ ਗਿਆ ਵੀ ਮਿਹਨਤ ਕੀਤੀ, ਪਲੇਅਰ ਆ ਗਏ। ਆਓ ਕਹਿੰਦੇ ਗੱਲਾਂ ਟਿਕਾਣੇ ਲੱਗ ਗਈਆਂ। ਸਾਬੀ USA ਨਾਲ ਕਹਿੰਦੇ ਹਨੀ USA ਨਾਲ ਕਹਿੰਦੇ ਦਵਿੰਦਰ ਪੰਨੂ ਸਾਈਪਰਸ, ਰਾਜੂ ਸ਼ਾਮਪੁਰ ਤੇ ਸੰਦੀਪ ਬਾਠ। ਉਹ ਜਿਨ੍ਹਾਂ ਨੇ ਕਹਿੰਦੇ ਗੁਰੂਆਂ ਦੇ ਕਰਕੇ ਜੋ ਜੋ ਕੀਤਾ ਤੇ ਗੁਰੂਆਂ ਨੇ ਸਾਨੂੰ ਬਹੁਤ ਕੁਛ ਦਿੱਤਾ ਹੈ। ਤੇ ਸੰਦੀਪ ਕਹਿੰਦਾ ਜੋ ਕੁਛ ਹੈ ਉਹਨਾਂ ਦਾ ਹੈ, ਜਿਹੜੇ ਉੱਧਰ ਜਾਂਦੇ ਉਹ ਜਾਣਦੇ ਆ ਰਮਣਿਆ। ਪਰ ਕਹਿੰਦੇ ਅਰਥ ਇਹਦੇ ਬਾਰੇ ਤੇਰਾ ਕੀ ਖਿਆਲ ਆ ਯੋਧਿਆ? ਮੈਂ ਹੋਰ ਬਾਰੇ ਨਹੀਂ ਪੁੱਛਦਾ।
ਆਓ ਬੁਲਟ ਖੀਰਾ ਵਾਲੀ ਆ ਮੇਰੇ ਵੀਰੋ, 2000 ਮਨਜੀਤ ਧਾਲੀਵਾਲ, ਰਮਨਾ ਜਲਾਲ ਤੇ ਨਾਲ ਮਨਜਿੰਦਰ ਵਿਰਕ ਵੱਲੋਂ ਮੇਰੇ ਵੀਰੋ ਇਸ ਨੌਜਵਾਨ ਜਾਫੀ ਰੇਡਰ ਦੇ ਲਈ ਆਇਆ। ਆਹ ਨੰਬਰ ਤੋਂ ਖੁਸ਼ ਹੋ ਕੇ ਆਓ ਅਗਲੀ kabaddi ਭੂਰੀਆ ਸ਼ੀਸ਼ਰ, ਭੂਰੀਆ ਸ਼ੀਸ਼ਰ ਇਸ ਵੇਲੇ ਵਧਿਆ ਹੋਇਆ kabaddi ਪਾਉਣ ਦੇ ਲਈ। ਚਾਰ ਜਾਫੀ ਤਿਆਰ ਬਰ ਤਿਆਰ। ਹੁਣ ਚਾਰਾਂ ਦੇ ਵਿੱਚੋਂ ਕੌਣ ਖੀਰਾ ਵਾਲੀ ਦੀ ਟੀਮ ਦਾ ਮੇਰੇ ਮਿੱਤਰੋ ਇਸ ਨੌਜਵਾਨ ਦੇ ਨਾਲ ਦੋ ਹੱਥ ਕਰਦਾ ਹੈ। ਇੱਕ ਪਾਸੇ ਬੁੱਲੋ ਵਾਲੀਆ ਕਰਨਾ ਹੈ, ਪਰ ਭੂਰੀਆ ਟਰੈਕਟਰਾਂ ਦਾ, ਕੰਬਾਈਨਾਂ ਦਾ ਜੇਤੂ ਨੰਬਰ ਲੈ ਕੇ ਆਪਣੀ ਟੀਮ ਲਈ ਵਾਧਾ ਹੋਇਆ, ਨੰਬਰ ਦਾ ਵਾਧਾ ਕਰਦਾ ਹੋਇਆ। 11 ਤਰੀਕ ਨੂੰ ਸੰਘੇੜਿਆਂ ਦੇ ਵਿੱਚ ਨਾਟ 11 ਦਿੱਤੇ ਜਾਣਗੇ ਮੇਰੇ ਵੀਰੋ। ਹਰ ਰੋਜ਼ kabaddi ਹੁੰਦੀ ਹੈ, ਹਰ ਰੋਜ਼ ਮੈਚ ਨੇ। ਬੱਗੇ ਪਿੰਡ ਵਾਲਾ ਦੁੱਲਾ ਅਮਰੀਕ ਸਿੰਘ ਚੱਕ ਮਾਈਕ ਕਰਦੇ ਆਪਣੇ ਅੰਦਾਜ਼ ਦੇ ਵਿੱਚ ਗੱਲ।
ਆਓ ਸਾਹਮਣੇ ਕਹਿੰਦੇ ਰੇਡ ਪੈ ਰਹੀ ਹੈ। ਲੈ ਵੀ ਸੁਖਿਆ ਧੰਨਵਾਦ ਹੈ, ਪਰ ਜੋ ਕਹਿੰਦੇ ਗਰੀਬ ਬੱਚੀਆਂ ਲਈ ਐਲਾਨ ਹੋਇਆ ਵੀ ਗਰੀਬ ਪਰਿਵਾਰ ਦੀ ਬੱਚੀ ਦਾ ਜਿਹੜਾ ਵਿਆਹ ਉਹ ਕਹਿੰਦੇ ਕੀਤਾ ਜਾਵੇਗਾ।
ਚਾਰ ਕੁੜੀਆਂ ਦੇ ਵਿਆਹ ਜਿਹੜੇ ਰਬੜੇ ਜਲਾਲ ਹੋਰੀ ਨਾਲ ਹੋਣਗੇ। ਸੁੱਖਾ ਬਾਈ ਕਹਿੰਦਾ ਵੀ ਮਿਹਰ ਕਰੇ ਪ੍ਰਮਾਤਮਾ, ਗਰੀਬ ਪਰਿਵਾਰ ਦੀਆਂ ਚਾਰਾਂ ਬੱਚੀਆਂ ਦੇ ਵਿਆਹ ਜਿਹੜੇ।
ਦੁੱਲਾ ਤੇ ਯਾਦਾਂ, ਦੁੱਲਾ ਤੇ ਯਾਦਾਂ, ਦੁੱਲਾ ਤੇ ਯਾਦਾਂ ਮੇਰੇ ਵੀਰੋ। ਵਾਹ ਦੁੱਲਾ, ਬੱਗੇ ਪਿੰਡ ਵਾਲਾ ਦੁੱਲਾ। ਸਿਰੇ ਦਾ ਮੈਚ ਹੈ, ਅੱਧੇ ਨੰਬਰ ਦਾ ਫਰਕ ਹੈ, 7 7.5 ਦੀ ਟੱਕਰ ਹੈ ਮੇਰੇ ਵੀਰੋ। ਖੀਰਾ ਵਾਲੀ ਤੇ ਇਸ ਵੇਲੇ surkhpur ਦਾ ਮੈਚ। ਸਰਦਾਰ ਹਰਚਰਨ ਸਿੰਘ ਜੀ,
ਉਧਰ ਪਾਣੀ ਚਾਹੀਦਾ, ਬਸਲੇਰੀ ਹੈ ਨਾ, ਪਾਣੀ ਬੋਤਲਾਂ ਵਾਲਾ ਚਾਹੀਦਾ ਭਾਈ। ਮੁੰਡੇ ਕਹਿੰਦੇ ਪਾਣੀ ਪਹੁੰਚਦਾ ਕਰਦੇ ਬੋਤਲਾਂ ਵਾਲਾ। 70 ਕਿਲੋ ਦਾ ਫਾਈਨਲ ਵੀਰ ਜੀ ਆ ਜਾਓ, 70 ਕਿਲੋ ਦਾ ਫਾਈਨਲ।
ਪਿੰਦੂ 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 ਤੇ ਖਰੇਟੀ, ਪਿੰਦੂ ਤੇ ਖਰੇਟੀ, ਪਿੰਦੂ ਤੇ ਖਰੇਟੀ, ਜੇ ਜਫਾ ਲੱਗ ਗਿਆ ਤੇ ਸਰਦਾਰ ਹਰਚਰਨ ਸਿੰਘ ਜੀ ਮੇਰੇ ਵੀਰੋ, ਪਟੈਟੋ ਫਾਰਮ ਵਾਲੇ ਆਲੂ ਦੇ ਮੇਰੇ ਵੀਰੋ ਵੱਡੇ ਉਤਪਾਦਕ ਨੇ, ਮਾਣ ਹੈ ਸਾਨੂੰ। ਪਟਾਲੀਆ ਮੋਹਣਾ ਵੀ ਅੱਜ ਸਾਡਾ ਭਰਾ ਅਚੇਚੇ ਤੌਰ ਤੇ ਮੇਲੇ ਤੇ ਪੁੱਜਾ ਹੋਇਆ, ਜੀਆਂ ਨੂੰ ਆਖਦੇ ਆ। ਆਓ ਸਾਹਮਣੇ ਹਰਮਨ ਬੁਲਟ ਦੀ ਰੇ।
ਆਓ ਕਹਿੰਦੇ ਹਰਮਨ ਬੁਲਟ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਬਾਉਂਸਰ ਵੀਰਾਂ ਦਾ ਧੰਨਵਾਦ ਹੈ, ਵੱਡੇ ਭਰਾ ਨੇ। ਉਧਰ ਕਹਿੰਦੇ ਪੰਜਾਬ ਪੁਲਿਸ ਦਾ ਦਿਲੋਂ ਧੰਨਵਾਦ ਵਿਸ਼ੇਸ਼ ਤੌਰ ਤੇ ਕੀਤਾ ਜਾ ਰਿਹਾ।
ਲਓ kabaddi, kabaddi ਹਰਮਨ ਬੁਲਟ ਦੀ ਮੇਰੇ ਵੀਰੋ। ਸੁਰਖਪੁਰੀਆ ਜਾਂਦਾ ਕਰਦਾ ਕੋਸ਼ਿਸ਼, ਲਾਉ ਤਕੜਾ ਜੱਫਾ, ਧਰਦਾ ਧੌਣ ਤੇ ਹੱਥ, ਆਓ ਕਰਾਉਂਦਾ ਬੱਲੇ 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 ਬੱਲੇ। ਯਾਦਾ ਤੇ ਬੁਲਟ, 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 ਯਾਦਾ ਤੇ ਬੁਲਟ,
ਯਾਦਾਂ ਦੇ ਬੁਲਟ, ਯਾਦਾਂ ਦੇ ਬੁਲਟ, ਮੁੰਡੇ ਬੈਠੇ ਆ ਕੋਲੇ ਹੈਪੀ ਹੋਣੀ, ਮਨਦੀਪ ਹੋਣੀ, ਸਤਨਾਮ ਹੋਣੀ।
ਯਾਦਾ ਯਾਦਾ।
ਕਹਿੰਦੇ ਬਈ ਬੁਲਟ ਭੱਜ ਗਿਆ, ਬੁਲਟ ਭੱਜ ਗਿਆ, ਬੁਲਟ ਭੱਜ ਗਿਆ। ਫਿਰ ਆਪੇ ਕਹਿੰਦੇ ਹਜੇ ਨਾ ਬੋਲੀ, ਹਜੇ ਨਾ ਬੋਲੀ, ਹਜੇ ਨਾ ਬੋਲੀ। ਇਹ ਗੱਲ ਪੱਕੀ ਹੋ ਗਈ ਵੀ ਯਾਦੇ ਨੇ ਕਹਿੰਦੇ ਬੁਲਟ ਫੜ ਲਿਆ, ਯਾਦੇ ਨੇ ਬੁਲਟ ਫੜ ਲਿਆ, ਯਾਦੇ ਨੇ ਬੁਲਟ ਫੜ ਲਿਆ। ਇਹ ਕਿਵੇਂ ਭੂਰੀਆ ਆਓ ਸਿਸਰ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਸੱਸੇ ਬਲਾਈਆਂ ਉੱਤੇ ਬਿੰਦੀ ਸੱਸਾ ਰਾਰਾ ਸਿਸਰ ਪਿੰਡ ਹੈ। ਆਓ ਸਾਹਮਣੇ ਯਾਦੇ ਨੂੰ ਬਾਈ ਕਰਦਾ ਪਟਾਟੋ ਫਾਰਮ। ਆਪਾਂ ਯਾਰ ਆਲੂ ਵਾਲੇ ਕਹੀਏ ਬੜਾ ਕੰਮ ਤਕੜਾ ਹੋ ਜੂ, ਆਲੂ ਉਤਪਾਦਕ ਚਰਨ ਵੱਡਾ ਵੀਰ, ਦਿਲੋਂ ਧੰਨਵਾਦ ਹੈ।
ਖੀਰਾ ਵਾਲੀਆ ਗੱਗੀ ਹਮਰ ਹੈ, 4x4 ਹੈ, ਇਹ 4, ਇਹ 4x4 ਹੈ, ਇਹ 4x4 ਹੈ। ਇਹ ਗਾਰੇ ਚੋਂ ਨਿਕਲ ਆਉਂਦਾ ਹੈ, ਇਹਦੇ ਵਿੱਚ ਬੜੀ ਜਾਨ ਹੈ ਮੇਰੇ ਵੀਰੋ। ਆਓ ਸਾਹਮਣੇ ਵੇਖਦਾ ਵੀ ਇਸ ਵੇਲੇ ਦੁਨੀਆ ਦਾ ਮੰਨਿਆ ਪਰਮੰਨਿਆ ਖੀਰਾ ਵਾਲੀਆ ਗੱਗੀ ਨੰਬਰ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਚੱਲ ਵੀ ਭੂਰੀਆ, ਪਾ ਵੀ ਨੌਜਵਾਨਾਂ kabaddi. ਮੈਚ ਸਿਰੇ ਦਾ ਖੇਡਿਆ ਜਾ ਰਿਹਾ ਹੈ, mehraj ਦਾ ਕਬੱਡੀ ਕੱਪ ਚੱਲ ਰਿਹਾ ਹੈ, ਦੁਨੀਆ ਆਨੰਦ ਮਾਣਦੀ। ਆਓ ਭੂਰੀਆ ਸ਼ੀਸ਼ਰ ਮੇਰੇ ਵੀਰੋ, ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਅੰਦਰ ਚਾਰ ਜਾਫੀ ਨੇ। ਅਮਰੀਕ ਹੁਣ ਥੋੜਾ ਜ਼ੋਰ ਲਾ ਦੇ ਹੋਰ।
ਆਓ ਸਾਹਮਣੇ ਕਹਿੰਦੇ ਬੁਰੀਆਂ ਮੇਰੇ ਮਿੱਤਰੋ, ਆਓ ਸਿਸਰ ਵਾਲਾ ਰੇਡ ਪਾਉਣ ਦੇ ਲਈ ਵਧਿਆ ਹੋਇਆ। ਚਾਰੇ ਕਹਿੰਦੇ ਤਿਆਰ ਬਰ ਤਿਆਰ, 1 2 3 4 5 6 7 8 9 10 11 12।
ਓ ਤੇਰਾ ਪੋਲਾ ਤੇ 52 ਲਾਈਟਾਂ, ਤੇਰਾ ਪੋਲਾ ਤੇ 52 ਲਾਈਟਾਂ।
ਸੀਕੇ ਵਾਲੀਆ ਪਿੰਡੂ, ਪਿੰਡੂ ਸੀਕੇ ਵਾਲੀਏ ਦੇ ਲਈ 2000, ਮਨਜੀਤ ਧਾਲੀਵਾਲ, ਮਰਜਿੰਦਰ ਵਿਰਕ, ਯੋਧਾ mehraj ਤੇ ਜਲਾਲ ਵਾਲਾ ਰਮਨਾ ਤੇ ਲੱਡੂ ਸਾਡਾ ਹੁੰਦਲ ਮੇਰੇ ਵੀਰੋ, ਉਹਨਾਂ ਵੱਲੋਂ ਆਇਆ, ਧੰਨਵਾਦ। ਆ ਵੀ ਅਮਰੀਕ।
ਆਓ ਸਾਹਮਣੇ ਫਿਰ ਕਹਿੰਦੇ ਰੇਡ ਪੈ ਰਹੀ ਹੈ ਮੇਰੇ ਮਿੱਤਰੋ। ਇਹ ਬਲਵੀਰ ਸਿੰਘ ਦੁੱਲਾ ਰਹਿੰਦਾ ਅਮਰੀਕਾ ਦੇ ਵਿੱਚ, ਪੱਕੇ ਤੌਰ ਤੇ ਵਸਨੀਕ ਹੈ ਇਹ ਕਹਿੰਦੇ ਅਮਰੀਕਾ ਦਾ। ਦੁੱਲਾ ਕਹਿੰਦਾ ਲਾਉਣੇ ਪੈਣੇ ਆ ਜੱਫੇ, ਇਹ ਤਾਂ ਪਾਉਣੀਆਂ ਪੈਣੀਆਂ ਖਰੇਟੀ, ਉਹ ਬਲਦੀ ਸੇਕਣੀ ਪੈਣੀ ਆ, ਉਹ ਬਲਦੀ ਸੇਕਣੀ ਪੈਣੀ ਆ, ਇਹ ਤਾਂ ਰਹਿੰਦੀਆਂ ਪਾਉਣੀਆਂ ਪੈਣੀਆਂ। ਪਰ ਇੱਕ ਗੱਲ ਪੱਕੀ, ਅੱਜ ਜਾਫੀਆਂ ਦੇ ਰੈਡੀਏਟਰਾਂ ਦੇ ਵਿੱਚੋਂ ਬੁਲਬੁਲੇ ਫੁੱਲਣ ਲੱਗ ਪਏ, ਹੁਣ ਕੀ ਆਖਾਂ।
ਇਹ ਰਿੰਕੂ ਖਰੈਟੀ ਹੈ ਤੇ ਜੱਫਾ ਕਹਿੰਦੇ ਬੁੱਲੋ ਵਾਲੀਏ ਕਰਨ ਨੇ ਲਾਇਆ। ਤੇ ਉਧਰ ਸਰਦਾਰ ਹਰਚਰਨ ਸਿੰਘ ਜੀ 2100 ਰੁਪਇਆ ਹੈਪੀ ਆ ਮੈਂ ਪੁੱਜਦਾ ਕਰ ਦਿੱਤਾ ਇਸ ਨੌਜਵਾਨ ਜਾਫੀ ਦੇ ਲਈ।
ਰੁਪਿੰਦਰ ਬਾਈ ਉਧਰ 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 ਵੇਖ, ਉਧਰ ਵੇਖ, ਉਧਰ ਤੇਰਾ ਹਮਰ ਫੜ ਲਿਆ ਓਏ। ਹੋ ਜਾਂਦਾ ਹੈ।
ਆ 3100 ਰੁਪਇਆ ਰਿੰਕੂ ਖਰੈਟੀ ਦੇ ਜੱਫੇ ਦਾ ਆ ਗਿਆ ਮੇਰੇ ਵੀਰੋ। ਹਰਚਰਨ ਸਿੰਘ ਜੀ ਕਹਿੰਦੇ ਪ੍ਰਸਿੱਧ ਆਲੂ ਉਤਪਾਦਕ ਨੇ, ਪ੍ਰਸਿੱਧ ਆਲੂ ਉਤਪਾਦਕ ਨੇ, ਕਰਾੜ ਵਾਲਾ ਪਿੰਡ ਆਹ ਇਲਾਕਾ ਆਲੂ ਬਹੁਤ ਲਾਉਂਦਾ ਹੈ ਤੇ ਜਿਹੜੀ ਵੈਰਾਈਟੀ ਕਹਿੰਦੇ ਸਰਦਾਰ ਹਰਚਰਨ ਸਿੰਘ ਉਹਨਾਂ ਕੋਲੇ ਹੁੰਦੀ ਹੈ ਨਾ, ਉਹ ਸਾਰਿਆਂ ਨੂੰ ਦਿੰਦੇ ਆ। ਧੰਨਵਾਦ ਹਰਚਰਨ ਸਿੰਘ ਜੀ, ਤੁਸੀਂ ਹਮੇਸ਼ਾ ਖੇਡਾਂ ਨੂੰ ਸਤਿਕਾਰ ਦਿੰਦੇ ਹੋ। ਆਓ ਸਾਹਮਣੇ ਖੇਡ ਮੈਦਾਨ ਅੰਦਰ ਬੂਰੀਆ,
ਆਓ ਸਾਹਮਣੇ ਕਹਿੰਦੇ ਭੂਰੀਆ ਰੇਡ ਪਾ ਰਿਹਾ, ਕਈ ਕਹਿੰਦੇ ਵੀਡੀਓ ਬਣਾ ਰਿਹਾ, ਕੋਈ ਸਨੈਪਚੈਟ, ਪਰ ਨੰਬਰ ਕਹਿੰਦੇ ਇਸ ਵੇਲੇ ਰੇਡਰ ਦੇ ਹਿੱਸੇ।
ਸ਼ਾਮਪੁਰੀਆ ਰਾਜੂ ਤੇ ਦਵਿੰਦਰ ਪੰਨੂ ਸਾਈਪਰਸ 2002 ਕਬੱਡੀਆਂ ਦਾ ਮੇਰੇ ਵੀਰੋ, ਰਿੰਕੂ ਖਰੈਟੀ ਦੀਆਂ ਦੋ ਕਬੱਡੀਆਂ ਦਾ 2000। ਲੈ ਵੀ ਪਿੱਲਿਆ ਥੋੜਾ ਗਰਾਊਂਡ ਨੂੰ ਕਲੀਅਰ ਕਰ ਦਈਏ, ਮੈਚ ਸਿਰੇ ਦਾ। ਆਓ ਦੁੱਲਾ ਬੱਗੇ ਪਿੰਡ ਵਾਲਾ ਇਸ ਵੇਲੇ ਖੇਡ ਮੈਦਾਨ ਅੰਦਰ 4 4 4 4 4। ਹਜੇ ਨੈਣ ਸਿੰਘ ਡੇਰੀ ਨਹੀਂ ਮੰਨਿਆ, ਜਦੋਂ ਮੰਨੂਗਾ ਤਾਂ ਪਤਾ ਲੱਗੂ ਮੇਰੇ ਵੀਰੋ ਵੀ ਦੁੱਲਾ ਬੱਗੇ ਪਿੰਡ ਵਾਲਾ ਨੰਬਰ ਲੈ ਕੇ ਵਾਪਸ ਗਿਆ ਆਪਣੀ ਟੀਮ ਲਈ।
ਆਓ ਸਾਹਮਣੇ ਨੰਬਰ ਕਹਿੰਦੇ ਦੁੱਲਾ, ਕਮਾਲ ਹੁੰਦੀ ਹੋਈ। ਗੁਰਚਰਨ ਕਰਨੇ ਬਾਈ ਦਾ ਕਹਿੰਦੇ ਨਾਂ ਚੱਲਦਾ ਆਲੂਆਂ ਦੇ ਵਿੱਚ। ਜਦੋਂ ਦਬਾਉਣਾ ਹੈ, ਜਿਹਨਾਂ ਨੂੰ ਕਹਿੰਦੇ ਅਮਰੀਕਾ ਆ ਗਿਆ, ਜਿਹਨਾਂ ਨੂੰ ਕਹਿੰਦੇ ਕੰਮ ਕੰਮ ਘਰ ਆ ਗਿਆ, ਉਹਨਾਂ ਦੀ ਇੱਥੇ ਅਮਰੀਕਾ, ਇੱਥੇ ਕੈਨੇਡਾ ਹੈ, ਦਿਲੋਂ ਦਬਾਉਣਾ ਹੈ। ਚੱਕਰ ਪੈ ਗਿਆ।
ਸਾਰੇ ਬੰਦੇ ਵਧੀਆ kabaddi ਖੇਡੇ ਆ, ਸਾਰੇ ਆਪਾਂ ਸਤਿਕਾਰਯੋਗ ਹੈ, ਪਲੀਜ਼।
ਭੈਣੀ ਬਾਈ ਦੇ ਸਿੱਖਾਂ ਹੋ ਗਈ।
12-12 ਨੰਬਰ ਨੇ। ਉਹ mehraj ਵਾਲੇ ਕਿੰਨੇ ਟੱਪਦੇ ਹੋ ਬੈਠੇ ਮੈਚ ਕਿੰਨੇ ਦਾ ਕਿੰਨੇ ਫਿਰ ਹਜੇ ਕਹਿੰਦੇ ਕੋਈ ਪਤਾ।
ਕੌਣ ਜਿੱਤੂਗਾ? ਯੋਧਾ mehraj ਵਾਲਾ ਕਹਿੰਦਾ ਗੱਡੀ ਦੇ ਟਾਇਰ ਘਸੇ ਜਾਂਦਾ, ਮੁੱਲ ਮੁੜ ਗਿਆ। ਅੱਜ ਰਾਤਾਂ ਨੂੰ ਜਾਗੇਗਾ ਰਮਨਾ, ਕਹਿੰਦਾ ਸ਼ੀਰਿਆ ਮੁੱਲ ਮੁੜ ਗਿਆ, ਰਾਤਾਂ ਨੂੰ ਨੀਂਦ ਹੀ ਨਹੀਂ ਆਉਂਦੀ। ਗੁਰੂ ਮਹਾਰਾਜ ਦੀਆਂ ਮਿਹਰਾਂ ਨੇ, ਉਸ ਮਾਲਕ ਦੇ ਹੱਥ ਹੈ ਨੌਜਵਾਨਾਂ ਸਾਰਾ ਕੁਝ। ਆਓ ਜਲਦੀ ਦੇ ਨਾਲ ਮੈਚ ਦੀ ਸ਼ੁਰੂਆਤ ਕਰੋ ਜੀ।
ਰਾਤ 3 ਵਜੇ ਜਗਰਾਵਾਂ ਝੀਲ ਦੇ ਕੋਲੇ ਮੰਡੀ 'ਚ ਬੈਠੇ ਸੱਦਾ ਕਰੋ ਤੁਸੀਂ। ਇਹ ਬਿਲਕੁਲ ਪਤਾ ਨਹੀਂ ਕੀ ਹੋਣਾ, ਪਰ ਪਿੰਦਰ ਉਹ ਨੀਲੀ ਸ਼ਰਟ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ। ਦੁਬਾਰਾ ਇੱਕ ਸੱਤ ਮੁੰਡਿਆਂ ਦੇ ਇਹ ਕਹਿੰਦੇ 35 30 35 ਲੱਖ ਰੁਪਇਆ ਵੱਡਾ ਬਜਟ ਹੈ। ਬਾਕੀ ਮਿਹਰ ਕਰੇ ਪਰਮਾਤਮਾ ਸਾਡੀਆਂ ਸਭ ਲਈ ਦੁਆਵਾਂ ਲਈ।
ਕੋਈ ਗਵਾਂਢੀ ਪਿੰਡਾਂ ਦੀਆਂ ਟੀਮਾਂ, ਇਹਨਾਂ ਦਾ ਆਪਸ ਵਿੱਚ ਬੜਾ ਚੱਲਦਾ ਭਰਾਵੋ, ਸਹੀ ਗੱਲ ਤੁਹਾਨੂੰ ਦੱਸਾਂ। ਹਜੇ ਆਪਾਂ ਨੂੰ ਰਾਮਪੁਰਾ ਦੂਰ ਹੈ, ਹਜੇ ਆਪਾਂ ਨੂੰ ਬੱਜੋਆਣਾ ਦੂਰ ਹੋਣਾ ਹੈ, ਹਜੇ ਆਪਾਂ ਨੂੰ ਸਹਾਣੇ ਦੂਰ ਹੋਣਗੇ, ਪਰ ਇਹਦਾ ਬਾਹਲੇ 2 ਕਿਲੋਮੀਟਰ ਤੇ khiranwali ਤੇ surkhpur ਦਾ ਜਿਹੜਾ ਮੇਰੇ ਵੀਰੋ ਫਰਕ ਹੈ ਪਿੰਡਾਂ ਦਾ। ਜੇ ਥੋੜੀ ਜਿਹੀ ਵੀ ਚੇਨ ਟੁੱਟੀ ਦੋ ਵਾਰੀ ਤੇ ਨੰਬਰ ਜਿਹੜਾ ਰੇਡਰ ਨੂੰ ਦਿੱਤਾ ਜਾਣਾ ਜੀ, ਇਹ ਨੋਟ ਕਰ ਲਓ। ਅਮਰੀਕਾ ਜਾਵੇ ਨੌਜਵਾਨ।
ਆਓ ਸਾਹਮਣੇ ਕਹਿੰਦੇ ਪਹਿਲਾ ਪ੍ਰਾਈਜ਼ ਪੰਮਾ ਪ੍ਰਧਾਨ ਜੀ ਵੱਲੋਂ ਹੈ, ਪ੍ਰਧਾਨ ਜੀ ਧੰਨਵਾਦ ਹੈ। ਤੇ ਦੂਜਾ ਪ੍ਰਾਈਜ਼ ਕਹਿੰਦੇ ਚਾਣਾ ਫੁੱਲੇ ਵਾਲਿਆ, ਕਹਿੰਦਾ ਸੀ ਜਿੰਨਾ ਮਰਜ਼ੀ ਰੱਖ ਦੇ, ਪਰ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਦੁੱਧ ਦੁੱਧ ਕਹਿੰਦੇ ਫੇਰ ਆ ਗਿਆ ਮੇਰੇ ਮਿੱਤਰੋ। ਉਧਰ ਕਹਿੰਦੇ ਵੱਡੇ ਵੀਰ ਹੈਰੀ ਹੋਣੀ, ਜਤਿੰਦਰ ਹੈਰੀ ਹੋਣੀ, ਵੱਡਾ ਕਹਿੰਦੇ ਸੱਦਾ ਦੇ ਰਹੇ ਵੀ 1 ਫਰਵਰੀ ਉਹ ਪੜਾਕੇ ਪੈਣਗੇ ਰੋਡ ਮਾਜਰਾ ਚੱਕਲਾਂ ਦੀ ਧਰਤੀ ਦੇ ਕਹਿੰਦੇ ਚਰਨ ਚਰਨ ਹੋਣੀ ਹੈ। ਇਧਰ ਕਹਿੰਦੇ ਯਾਬਾ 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 ਯਾਤਾ ਯਾਤਾ ਯਾਤਾ
ਯਾਦਾ ਤੇ ਬੁਲਟ ਮੇਰੇ ਵੀਰੋ, ਨੰਬਰ ਬੁਲਟ ਦਾ। ਦਿਲਬਰ ਝਨੇਰ ਵਾਲੇ ਨੇ ਫੈਸਲਾ ਕੀਤਾ ਹੈ ਵੀ ਨੰਬਰ ਜਿਹੜਾ ਉਹ ਬੁਲਟ ਦੇ ਹਿੱਸੇ ਜਾ ਜੁੜਿਆ। ਨੰਬਰ ਜਿਹੜਾ ਖੀਰਾ ਵਾਲੀ ਦਾ, ਸੰਦੀਪ ਸੁਰਖਪੁਰੀਆ ਅਗਲੀ kabaddi ਪਾਊ ਮੇਰੇ ਮਿੱਤਰੋ, ਦੁਨੀਆ ਦਾ ਟੌਪਰ, ਉਹ ਭਰਾਵੋ ਲੜਨਾ।
ਦੁਨੀਆ ਦਾ ਟੌਪਰ।
ਹਾਂ, ਇਧਰੋਂ ਗੱਗੀ ਕਹਿੰਦਾ kabaddi ਪਵਾਏ ਤਾਂ ਮੈਚ ਕਾਹਦਾ ਮੇਰੇ ਵੀਰੋ, ਸਿਰੇ ਦਾ ਮੈਚ ਹੋਈ ਜਾਂਦਾ ਹੈ। ਐਨ ਦੂਰੋਂ ਦੂਰੀ ਹੋਇਆ ਪਿਆ ਕਿ ਅੜੋ ਤੜੀ ਪੈਂਦੇ ਜਦੋਂ ਪੇਕੇ ਸੋਹਣਿਆ, ਆਹ ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵੀ ਇੱਕਿਆਂ ਦੇ 31 ਮੋੜਦਾ, ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ।
ਉਹ ਵੱਜਦਾ ਫਰਾਟਾ ਜਿਵੇਂ ਨੀਲੇ ਫੋੜ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜ ਦਾ। ਅਗਲੀ kabaddi ਸੰਦੀਪ ਹੈ, ਮੈਚ ਕਹਿੰਦਾ ਰੌਲੇ ਵਾਲੀ, ਕਹਿੰਦੇ ਬੱਟ ਬਹੁਤ ਬੜਾ ਕੰਮ ਹੋਇਆ ਪਿਆ। ਕੌਣ ਕਬਜ਼ਾ ਲਊ ਮੇਰੇ ਮਿੱਤਰੋ, ਇਹ ਸਾਡੀ ਵੀ ਹੋਣਾ ਤੇ ਚੱਲ ਕੋਈ ਗੱਲ ਨਹੀਂ, ਹੋਰ ਦੀ ਹੋਏਗੀ, ਸਾਨੂੰ ਕੱਲ ਰੜਕੂ, ਅੱਜ ਕਬਜ਼ੇ ਦੀ ਪੈਲੀ ਵਾਂਗੂ ਡਾਂਗ ਖੜਕੂ।
ਤਜਰਬਾ ਤੇ ਤਜਰਬਾ ਹੀ ਹੁੰਦਾ ਹੈ। 2006 ਤੋਂ ਖੇਡਦਾ ਆ ਰਿਹਾ ਸੁਰਖਪੁਰੀਆ ਸੰਦੀਪ, ਅੱਜ 23 ਚੱਲਦਾ ਹੈ। ਸੰਦੀਪ ਸਿੰਘ, ਇਹ ਵੱਡੀਆਂ ਗੱਲਾਂ ਨੇ, ਕਹਿਣ ਨੂੰ ਸੌਖਾ ਵੀ ਇੰਨਾ ਸਮਾਂ, ਪਰ ਜਿਹੜੇ ਬੰਦੇ ਨੇ ਮੇਰੇ ਵੀਰੋ ਆਪਣੇ ਉੱਤੇ ਦੇ ਸਮਾਂ ਹੰਢਾਇਆ ਹੁੰਦਾ, ਉਹਨੂੰ ਪਤਾ ਹੁੰਦਾ ਵੀ ਸਮਾਂ ਕਿੱਦਾਂ ਲੱਗਿਆ। ਆਓ ਸਿਰੇ ਦਾ ਮੈਚ ਮੇਰੇ ਵੀਰੋ, mehraj ਦੇ kabaddi cup ਦਾ ਖੇਡ ਮੈਦਾਨ ਅੰਦਰ ਖੇਡਿਆ ਜਾ ਰਿਹਾ ਹੈ। ਦੁਨੀਆ ਦੇ ਟਾਪਰ ਨੇ। ਆਓ
ਕਿੱਥੋਂ ਵਾਲਾ ਕਿਹਦਾ ਚਾ ਚੜਿਆ ਫਿਰਦਾ, ਕਿੱਥੋਂ ਵਾਲਾ, ਕਿੱਥੋਂ ਵਾਲਾ ਆਇਆ ਹੋਇਆ। ਉਹ ਕੱਲ ਨੂੰ ਕਹਿੰਦੇ ਜਨਮ ਦਿਨ ਵੀ ਮੁੰਡੇ ਦਾ, ਮੁਬਾਰਕਾਂ ਸ਼ੀਰੇ ਅੱਜ ਦਿੰਦੇ ਆ। ਇੱਧਰ ਕਹਿੰਦੇ ਦੁੱਲਾ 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 ਇਸ ਵੇਲੇ
ਦੁੱਲਾ, ਬੱਗੇ ਪਿੰਡ ਵਾਲਾ ਦੁੱਲਾ ਨੰਬਰ ਲੈ ਗਿਆ। ਪੂਰੀਆਂ ਸ਼ੀਸ਼ਰ ਕਿ ਪੱਟਾਂ ਦੇ ਨਾਲ ਪੱਟ ਨਹੀਂ ਖੇਡੇ, ਟੌਲਿਆਂ ਨੂੰ ਯਾਰੋ ਹੱਥ ਨਹੀਂ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ। 82,000 ਦਰਸ਼ਕ ਲਾਈਵ ਜੁੜਿਆ ਹੋਇਆ kabaddi365.com ਦੇ ਜ਼ਰੀਏ। ਮੇਰੀ ਬੇਨਤੀ, 70 ਦੀਆਂ ਟੀਮਾਂ ਗਰਾਊਂਡ ਦੇ ਵਿੱਚ ਜਲਦੀ ਦੇ ਨਾਲ ਪੁੱਜ ਜਾਣ। ਆਓ ਸਾਹਮਣੇ ਭੂਰੀਆ ਸ਼ੀਸ਼ਰ ਦੀ ਪਈ ਹੋਈ ਰੇਡ, ਸੈਮੀ ਫਾਈਨਲ ਮੈਚ, ਸਿਰੇ ਦੀ ਟੱਕਰ, ਇੱਕ ਪਾਸੇ Karan Bullowal ਮੇਰੇ ਵੀਰੋ, ਹੁਸ਼ਿਆਰਪੁਰ ਜ਼ਿਲ੍ਹੇ ਦੀ ਧਰਤੀ, ਪਰ ਭੂਰੀਆ ਅੱਜ ਟੂਰਨਾਮੈਂਟ ਤੇ ਸਾਰਿਆਂ ਤੋਂ ਪਹਿਲਾਂ ਆਇਆ, ਸਾਰਿਆਂ ਤੋਂ ਪਹਿਲਾਂ ਮੇਰੇ ਵੀਰੋ ਭੂਰੀਏ ਨੇ ਸ਼ਿਰਕਤ ਕੀਤੀ ਹੈ ਅੱਜ ਦੇ ਇਸ ਖੇਡ ਮੇਲੇ ਤੇ। ਸਿਰੇ ਦਾ ਮੈਚ ਹੈ, ਅਮਰੀਕ ਚੱਕ ਮੈਚ।
ਆਓ ਸਾਹਮਣੇ kabaddi ਪੈ ਗਈ ਹੈ। ਇਹ ਗੱਲ ਕਹਿੰਦੇ ਬਾਈ ਸਤਨਾਮ ਵੀ ਕਰਦਾ ਹਟਿਆ ਵੀ ਭੂਰੀਆ ਬਾਹਲਾ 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 ਟਾਈਮ ਆਇਆ। ਇਹ ਕਹਿੰਦੇ ਗੱਲਾਂ ਬਾਈ ਸਤਨਾਮ ਵੀ ਕਰਦਾ ਹਟਿਆ। ਪਰ ਉਹ ਧੰਨਵਾਦ ਹੈਪੀ ਹੋਣੇ, ਬੱਗਾ ਮੌੜ, ਮਨਦੀਪ mehraj ਹੋਣੇ ਤੇ ਜਗਦੀਪ ਬਾਈ ਵੱਡਾ ਭਰਾ, ਉਹ ਜਿਉਂਦਾ ਵਸਦਾ ਰਵੇ ਵੱਡਾ ਵੀਰ ਵੀਰ।
ਦੁੱਲਿਆ, ਜਿਹੜਾ ਬੁਲਟ ਵਾਲਾ ਨੰਬਰ ਸੀ, ਹੋਲਡ ਵਾਲਾ, ਉਹ ਖੀਰਾਂ ਵਾਲੀ ਦੀ ਟੀਮ ਨੂੰ ਮਿਲਿਆ ਜੀ। ਉਹ ਹੋਲਡ ਵਾਲਾ ਨੰਬਰ ਜਿਹੜਾ ਰਿਵਿਊ ਦੇਖਿਆ ਗਿਆ, ਉਹ ਖੀਰਾਂ ਵਾਲੀ ਨੂੰ।
ਲੋ ਵੀ ਦੋਸਤੋ, ਇਹ ਮੈਚ ਤੁਸੀਂ ਦੇਖ ਲਿਆ। ਇਸ ਮੈਚ ਦੇ ਵਿੱਚੋਂ surkhpur ਦੀ ਟੀਮ ਜੇਤੂ ਰਹੀ ਹੈ। surkhpur ਦੇ 15.5 ਪੁਆਇੰਟ ਰਹੇ ਨੇ, khiranwali 14 point ਲੈ ਸਕਿਆ। ਜੇਕਰ ਬਿਨਾਂ ਸਬਸਕ੍ਰਾਈਬ ਕੀਤੇ ਸਾਡੇ ਇਸ ਚੈਨਲ ਨੂੰ, ਇਸ ਵੀਡੀਓ ਨੂੰ ਦੇਖ ਰਹੇ ਹੋ, ਤਾਂ ਤੁਸੀਂ ਇਸ ਬਟਨ ਦੇ ਉੱਤੇ ਕਲਿੱਕ ਕਰਕੇ ਜਿਹੜਾ ਹੈ ਉਹ ਸਬਸਕ੍ਰਾਈਬ ਵੀ ਜ਼ਰੂਰ ਕਰੋ। ਬਹੁਤ ਬਹੁਤ ਸ਼ੁਕਰੀਆ।